ਵਾਇਰਸ ਹੈ, ਅੱਜ ਤੋਂ ਦੋ ਸਾਲ ਪਹਿਲਾਂ ਵੀ ਆਇਆ ਸੀਗਾ, ਉਦੋਂ ਵੀ ਇਸ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ ਸੀ ਕਿਸਾਨ। ਅਸੀਂ ਸੋਚਦੇ ਵੀ ਸ਼ਾਇਦ ਘੱਟ ਹੋਊਗਾ, ਪਰ ਇੱਥੇ ਆ ਕੇ ਜਦੋਂ ਵੇਖਿਆ ਕਿ ਤੇ ਬਹੁਤ ਵੱਡੇ ਪੱਧਰ ਦੇ ਉੱਤੇ ਫੈਲਿਆ ਪਿਆ।
ਹਾਂਜੀ।
ਜਿਹੜੀ ਦੂਸਰੀ ਜੜ ਹੁੰਦੀ।
ਜੜ ਜਿਹੜੀ ਹੈ, ਜੜ ਖਤਮ ਹੋ ਗਈ ਥੱਲੇ।
ਹਾਂਜੀ।
ਆ ਜਿਹੜੀ ਜੜ ਏ, ਇਹਦਾ ਤੇ ਇਹਦਾ ਵੇਖੋ ਫਰਕ ਕਿੰਨਾ। ਅਰੇ ਬੀਜ ਜਿਹੜੇ ਨੇ, ਇਹ ਸਾਰੇ ਹੀ ਪੰਜਾਬ ਯੂਨੀਵਰਸਿਟੀ ਤੋਂ ਜਿਹੜੇ ਮਾਨਤਾ ਪ੍ਰਾਪਤ ਉਹ ਆਏ ਹੋਏ ਨੇ। ਆ ਬਿੱਲ ਹੈ ਉਹਨਾਂ ਦਾ। ਜਿਹੜੇ ਤੁਹਾਡੇ ਵਾਲੇ ਪ੍ਰਮਾਣਿਤ ਯੂਨੀਵਰਸਿਟੀਆਂ ਦੇ ਜਿਹੜੇ ਬੀਜ ਨੇ, ਜੇ ਉਹਨਾਂ ਨੂੰ ਬਿਮਾਰੀ ਪੈ ਗਈ ਤੇ ਕਿਹਦੇ ਤੇ ਭਰੋਸਾ ਕਰੇਗਾ ਜ਼ਿਮੀਂਦਾਰ?
ਪਟਿਆਲਾ ਦੇ ਲਾਗੇ ਪੈਂਦੇ ਪਿੰਡ ਸ਼ੰਕਰਪੁਰ ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਹੈ, ਜਿਸ ਨੇ ਇਲਾਕੇ ਦੇ ਕਿਸਾਨਾਂ ਨੂੰ ਡੂੰਘੀ ਚਿੰਤਾ ਦੇ ਵਿੱਚ ਪਾ ਦਿੱਤਾ ਹੈ। ਜਾਣਕਾਰੀ ਮਿਲੀ ਹੈ ਕਿ ਇੱਥੇ ਪਨੀਰੀ ਨੂੰ ਵਾਇਰਸ ਲੱਗ ਚੁੱਕੀ ਹੈ ਤੇ ਉਸ ਵਾਇਰਸ ਕਰਕੇ ਕਿਸਾਨਾਂ ਦੀ ਪਨੀਰੀ ਖਰਾਬ ਹੋ ਰਹੀ ਹੈ, ਜਿਸ ਕਰਕੇ ਫਸਲ ਖਰਾਬ ਹੋਣ ਦਾ ਡਰ ਪਹਿਲਾਂ ਹੀ ਸਤਾ ਰਿਹਾ ਹੈ। ਤੇ ਯੂਨੀਅਨ ਦੇ ਪ੍ਰਧਾਨ ਬੂਟਾ ਸਿੰਘ ਸ਼ਾਦੀਪੁਰ ਨੇ ਜਾਣਕਾਰੀ ਦਿੱਤੀ ਹੈ ਕਿ ਇਹ ਬੀਜ ਸਰਕਾਰੀ ਸਨ, ਸਰਕਾਰੀ ਯੂਨੀਵਰਸਿਟੀਆਂ ਤੋਂ ਖਰੀਦੇ ਗਏ ਸਨ ਅਤੇ ਸਰਕਾਰ ਤੋਂ ਹੁਣ ਮਦਦ ਦੀ ਗੁਹਾਰ ਲਗਾਈ ਗਈ ਹੈ।
ਬਾਬਾ ਪੂਰਾ ਆ ਜਾਓ, ਦੋ ਚਾਰ ਰੋਡ ਫੇਰ ਦਿਓ ਨਾ, ਬੂਟੇ ਹੋਰ ਲਿਆਓ, ਦੋ ਚਾਰ ਹੋਰ ਲਾਓ।
ਤੇ ਫੜ ਲਓ ਹੱਥ ਦੇ ਵਿੱਚ, ਇੱਥੇ ਫੜ ਲਾ ਜਿਹੜੇ ਮਿਲ ਗਈ।
ਹਾਂਜੀ ਪ੍ਰਧਾਨ ਜੀ, ਅੱਜ ਕਿਸ ਵਿਸ਼ੇ ਤੇ ਇਕੱਠੇ ਹੋਏ? ਟਰੈਕਟਰ ਚੱਲ ਰਿਹਾ, ਜੀਰੀ ਕਾਹਤੋਂ ਵਾਹੀ ਜਾ ਰਹੀ ਅੱਜ ਇਹ?
ਇਹ ਵਾਇਰਸ ਹੈ, ਅੱਜ ਤੋਂ ਦੋ ਸਾਲ ਪਹਿਲਾਂ ਵੀ ਆਇਆ ਸੀਗਾ, ਉਦੋਂ ਵੀ ਇਸ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ ਸੀ ਕਿਸਾਨ, ਤੇ ਹੁਣ ਫੇਰ ਇਸ ਇਲਾਕੇ ਦੇ ਅੰਦਰ ਇਹ ਬਹੁਤ ਵੱਡੇ ਪੱਧਰ ਤੇ ਵਾਇਰਸ ਹੈ, ਸਾਰੇ ਪਾਸੇ ਹੀ ਆ, ਕਿਤੇ ਘੱਟ ਕਿਤੇ ਵੱਧ। ਤੇ ਅੱਜ ਇਹ ਸਾਡੇ ਸਾਥੀ ਨੇ ਬਹੁਤ ਪੁਰਾਣੇ, ਤੇ ਇਹਨਾਂ ਦਾ ਮੈਸੇਜ ਵੀ ਅਸੀਂ ਵਾਹੁਣ ਲੱਗੇ ਆ। ਮੈਂ ਕਿਹਾ ਯਾਰ ਨਾ ਵਾਹੋ, ਵੇਖ ਲੈਣ ਦੋ ਸਾਨੂੰ ਵੀ ਇਹ ਕੀ ਚੱਕਰ ਕੀ ਹੈ। ਅਸੀਂ ਸੋਚਦੇ ਵੀ ਸ਼ਾਇਦ ਘੱਟ ਹੋਊਗਾ, ਪਰ ਇੱਥੇ ਆ ਕੇ ਜਦੋਂ ਵੇਖਿਆ ਕਿ ਤੇ ਬਹੁਤ ਵੱਡੇ ਪੱਧਰ ਦੇ ਉੱਤੇ ਫੈਲਿਆ ਪਿਆ ਤੇ ਇਹ ਦਿਨ ਬ ਦਿਨ ਵੱਧਦਾ ਜਾਂਦਾ ਹੈ।
ਹਾਂਜੀ।
ਤੇ ਅੱਜ ਟਾਈਮ ਹੈ, ਅੱਜ ਤਾਂ ਅਗਲਾ ਵਾਹ ਕੇ ਔਖਾ ਸੌਖਾ ਹੋ ਕੇ ਇਹਨੂੰ ਦੁਬਾਰੇ ਲਾ ਦੂਗਾ, ਜਿਵੇਂ ਆ ਵਾਹੀ ਜਾ ਰਹੀ ਏ, ਇਹ ਸਾਰੀ ਲੱਗ ਜਾਏਗੀ ਦੁਬਾਰੇ।
ਹਾਂਜੀ।
ਤੇ ਜੇ ਦਸ ਦਿਨ ਹੋਰ ਖੜ ਜਾਂਦਾ ਫਿਰ ਛੁੱਟੀ ਹੋ ਜਾਂਦੀ ਏ, ਇਹ ਇਹ ਖਤਮ ਹੋ ਜੂਗੀ ਜਮਾਂ। ਤੇ ਇਸ ਕਰਕੇ ਆਪਣੇ ਸਾਥੀਆਂ ਨੂੰ ਮਿਲਣਾ ਸੀ, ਤੇ ਇਹਦੇ ਸਬੰਧ ਵਿੱਚ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਸਰਕਾਰ ਇੱਧਰ ਵਿਸ਼ੇਸ਼ ਧਿਆਨ ਦੇਵੇ। ਵਿਸ਼ੇਸ਼ ਧਿਆਨ ਦੇ ਕੇ ਸਰਕਾਰ ਇਹ ਜਿਹੜਾ ਕੋਈ ਵਾਇਰਸ ਆ, ਇਹਦਾ ਕੋਈ ਇਲਾਜ ਕੱਢਣ ਵੀ ਇਹ ਕੀ ਬਿਮਾਰੀ ਹੈ, ਕੀ ਇਹਦੇ ਤੇ ਦਵਾਈ ਪੈ ਸਕਦੀ।
ਆਪਣਾ ਹੀ ਬੂਟੇ
ਇੰਨੇ ਇੰਨੇ ਇਹਨਾਂ ਦੇ ਕੋਲ ਜਿਹੜੇ
ਆ ਦੇਖ,
ਆਹ ਵੇਖੋ, ਆ ਆ ਇਸ ਤਰ੍ਹਾਂ ਆ ਥੱਲਿਓਂ ਨੇੜੇ ਕਰਕੇ ਦਿਖਾਓ ਮਾੜਾ ਜਿਹਾ। ਆ ਜਿਹੜੀ ਜੜ ਆ, ਜੜ ਜਿਹੜੀ ਹੈ, ਜੜ ਖਤਮ ਹੋ ਗਈ ਥੱਲਿਓਂ।
ਚਿੱਟੀ ਹੁੰਦੀ ਹੈ ਉਹ ਜਿਹੜੀ ਦੂਸਰੀ ਜੜ ਹੁੰਦੀ। ਹਾਂਜੀ
ਨਹੀਂ ਤਾਂ ਐਡੀ ਕੁ ਲੰਮੀ ਜੜ ਹੁੰਦੀ ਘੱਟੋ ਘੱਟ ਇਸ ਪੇਡੇ ਦੀ, ਏਦਾਂ
ਹਾਂਜੀ।
ਹਾਂਜੀ।
ਐਡੀ ਲੰਮੀ ਜੜ ਹੁੰਦੀ ਹੈ। ਮੈਂ ਤੁਹਾਨੂੰ ਉਹ ਵੀ ਵਿਖਾ ਦੇਣਾ, ਪੱਟ ਕੇ ਦਿਖਾਇਓ ਮਾੜਾ ਜਿਹਾ, ਪੱਟ ਕੇ ਪਿੰਡਾ।
ਜਿਹੜੇ ਬੂਟੇ ਜਿਹੜੇ ਬੂਟੇ ਚੱਲਦੇ
ਹਾਂ, ਆ ਜਿਹੜੇ ਚੱਲ ਰਹੇ ਨੇ ਉਹਨਾਂ ਦੀ ਐਡੀ ਲੰਮੀ ਜੜ ਆ।
ਹੂੰ।
ਇਹ ਜਿਹੜਾ ਇਹਨੂੰ ਜੜ ਤੋਂ ਪੈ ਗਿਆ ਕੋਈ ਬਿਮਾਰੀ, ਪਤਾ ਨਹੀਂ ਕੀ ਪੈਂਦੀ, ਜੜ ਹੀ ਖਤਮ ਹੋ ਜਾਂਦੀ ਥੱਲੇ। ਜਦੋਂ ਜੜ ਖਤਮ ਹੁੰਦੀ ਹੈ, ਉਹ ਹੌਲੀ ਹੌਲੀ ਸੁੱਕ ਜਾਂਦਾ। ਹੁਣ ਆ ਵੇਖੋ, ਜਿਹੜਾ ਦੂਜਾ ਉਹ ਪੱਟਿਆ ਹੀ ਨਹੀਂ ਜਾਂਦਾ, ਉਹ ਜੜ ਲੰਮੀ ਹੈ।
ਹੂੰ।
ਇਹ ਉੱਤੋਂ ਹੀ ਆ ਇਹਨਾਂ ਮਾੜਾ ਜਿਹਾ ਖਿੱਚਣ ਦੇ ਨਾਲ ਆਹ ਦੇਖੋ, ਆਹ ਜਿਹੜੀ ਜੜ ਏ, ਇਹਦਾ ਤੇ ਇਹਦਾ ਵੇਖੋ ਫਰਕ ਕਿੰਨਾ।
ਆ ਜਿਹੜੇ ਸਹੀ ਬੂਟੇ ਨੇ ਜੀ।
ਹੂੰ।
ਇਹ ਉਂਝ ਵੀ ਤਾਕਤਵਰ ਆ। ਹੂੰ ਪੈਟ ਕਿਵੇਂ ਪਈ ਆ, ਲਾਲ ਜੀ ਹੋਈ ਪਈ ਉਹੀ ਆ ਦੇਖ, ਤੇ ਹੋਰ ਖਤਮ ਹੋਈ ਪਈ ਸਾਰੀ ਇਹ।
ਇਹ ਚਿੱਟੀਆਂ ਜੜ੍ਹਾਂ ਹੁੰਦੀਆਂ ਨੇ ਉਹਦੀਆਂ। ਹਾਂਜੀ, ਉਹ ਲਾਲ ਹੋ ਜਾਂਦੀਆਂ ਨੇ।
ਇਸ ਕਰਕੇ ਸਰਕਾਰ ਵਿਸ਼ੇਸ਼ ਧਿਆਨ ਦੇਵੇ, ਆਪਣੇ ਮਾਹਿਰ ਜਿਹੜੇ ਨੇ ਸਰਕਾਰ ਦੇ ਉਹ ਇਸ ਪਾਸੇ ਲਾਵੇ, ਹੋਰ ਵਿਹਲਿਆਂ ਕੰਮਾਂ ਤੋਂ ਕਰੇ ਉਹਨਾਂ ਨੂੰ ਵਿਹਲਾ ਤੇ ਇਸ ਪਾਸੇ ਲਾਉਣ, ਲੋਕਾਂ ਨੂੰ ਸਹੂਲਤ ਤਾਂ ਮਿਲੂਗੀ, ਕਿਸਾਨ ਤਾਂ ਬਚੂਗਾ। ਨਹੀਂ ਤੇ ਇਸ ਤਰ੍ਹਾਂ ਵਾਹ ਵਾਹ ਕੇ ਕਿਸਾਨ ਝੋਨਾ ਲਾਉਣ ਲੱਗ ਗਿਆ ਤੇ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋ ਗਿਆ।
ਇਹ ਰਕਬਾ ਪਿੰਡ ਸ਼ੰਕਰਪੁਰ ਦਾ ਹੀ ਹੈ?
ਹਾਂਜੀ, ਸ਼ੰਕਰ
ਇਹ ਰਕਬਾ ਸ਼ੰਕਰਪੁਰ ਦਾ।
ਠੀਕ ਹੈ ਜੀ।
ਇੱਕ ਵਾਰੀ ਨਹੀਂ ਲੱਗਦੀ ਜੀ, ਬੜਾ ਮਿਹਨਤ ਕਿਤੇ ਦੂਜੀ ਦੂਸਰੀ ਵਾਰ
ਹਾਂ, ਇੱਕ ਵਾਰ ਦੀ ਜਿਵੇਂ ਲੱਗਦੀ, ਇੱਕ ਵਾਰ ਇੱਕ ਵਾਰ ਜਿੱਬ ਨਿਕਲ ਜਾਂਦੀ ਲਾਉਣ ਲੱਗਿਆ ਤੇ।
ਆਓ, ਤਕਰੀਬਨ ਖਰਚਾ ਖਰਚਾ ਤਾਂ ਸਾਰਾ ਪੂਰਾ ਹੀ ਹੋਇਆ ਪਿਆ ਇਹਦਾ।
ਦੂਜੀ ਵਾਰ ਕਿੱਥੇ ਲੱਗਦੀਆਂ ਨੇ।
ਦੱਸਿਆ ਮੈਂ ਆ ਗੌਂਸਪੁਰੋਂ ਦੱਸਦੇ ਪੈਣ ਤੀਹ ਪੈਂਤੀ ਕਿੱਲੇ
ਠੀਕ ਹੈ।
ਤੇ ਸਾਰਾ ਇਲਾਕਾ ਸਾਰਾ ਲਪੇਟ 'ਚ।
ਹੁਣੇ ਜਾ ਕੇ ਵੀ ਆਏ ਨੇ ਕੁਲਵਿੰਦਰ ਹੋਣੀ ਉੱਥੇ
ਇੱਕ ਪਹਿਲਾਂ ਇੱਕ ਦਿਨ ਇਹ ਮੁਹੱਬਤਪੁਰ ਪਿੰਡ ਚ ਨਾਲ ਹੀ ਪੰਜ ਛੇ ਕਿੱਲੇ ਲੱਗ ਗਈ ਜੀਰੀ।
ਠੀਕ ਹੈ।
ਹਾਂਜੀ ਹਾਂ, ਇੱਕ ਉਹ ਦੂਸਰੇ ਪਾਸੇ ਵੀ ਟਰੈਕਟਰ ਚੱਲਦਾ ਪਿਆ।
ਵਾਈ ਜਾਂਦੇ ਨੇ ਲੋਕ, ਲਾਈ ਜਾ ਰਹੇ ਯਾਰ ਕੀ ਸਰਕਾਰ।
ਹਾਂਜੀ ਪ੍ਰਧਾਨ ਜੀ, ਅੱਜ ਕਿਸ ਵਿਸ਼ੇ ਤੇ ਆਏ ਹੋ ਸ਼ੰਕਰਪੁਰ ਪਿੰਡ?
ਇਹ ਅੱਜ ਜਿਹੜੇ ਆ ਇੱਕ ਵਾਇਰਸ ਚੱਲਿਆ, ਅੱਜ ਤੋਂ ਦੋ ਸਾਲ ਪਹਿਲਾਂ ਵੀ ਪਿਆ ਸੀਗਾ, ਉਹ ਇਸ ਏਰੀਏ ਦੇ ਵਿੱਚ ਉਦੋਂ ਵੀ ਬਹੁਤਾ ਜ਼ਿਆਦਾ ਸੀ, ਹੈ ਬਹੁਤ ਏਰੀਏ ਦੇ ਵਿੱਚ ਸੀਗਾ, ਪਰ ਇਸ ਏਰੀਏ 'ਚ ਜ਼ਿਆਦਾ ਸੀ। ਜਿਹੜਾ ਇੱਕ ਪੇਡਾ ਛੋਟਾ ਰਹਿ ਜਾਂਦਾ, ਜਿਹਨੂੰ ਕੋਈ ਮਧਰਾਪਣ ਕਹੀ ਜਾਂਦੇ ਨੇ, ਮਧਰਾ ਪੇਡਾ ਰਹਿ ਗਿਆ। ਵਾਇਰਸ ਹੀ ਇਹੋ ਜਿਹਾ, ਉਹ ਥੱਲਿਓਂ ਜੜ ਜਿਹੜੀ ਉਹਦੀ ਖਤਮ ਹੋ ਜਾਂਦੀ ਏ ਤੇ ਹੌਲੀ ਹੌਲੀ ਪੇਡਾ ਜਿਹੜਾ ਹੈ ਉਹ ਸੁੱਕ ਜਾਂਦਾ। ਜਦੋਂ ਜੜ ਨੂੰ ਉਹ ਲੱਗਦਾ ਕੀੜਾ, ਉਹ ਛੋਟਾ ਰਹਿਣਾ ਸ਼ੁਰੂ ਹੋ ਜਾਂਦਾ, ਉਹ ਵੱਧਦਾ ਨਹੀਂ ਉਹਦਾ ਆਕਾਰ ਜਿਹੜਾ, ਤੇ ਉਹ ਹੌਲੀ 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 ਸਾਰਾ ਹੀ ਖਤਮ ਹੋ ਜਾਂਦਾ। ਹੁਣ ਇੱਥੇ ਦੇਖੋ ਆਹ ਲੱਗ ਗਈ, ਵਾਹ ਕੇ ਲਾਤੀ ਇਹਨਾਂ ਨੇ। ਉਹ ਪਿੱਛੇ ਟਰੈਕਟਰ ਚੱਲ ਰਿਹਾ ਸੀ ਜਦੋਂ ਅਸੀਂ ਆਏ ਆ ਪਹਿਲਾਂ, ਆਪਾਂ ਉਹਦੇ ਸੁਣਾਇਆ ਵੀ ਉੱਥੇ ਬੋਲ ਕੇ ਵੀ ਆਏ, ਜਾ ਕੇ ਪਹੁੰਚੇ ਵੀ ਉੱਥੇ, ਉਹ ਸਾਰੀ ਸਾਰੀ ਜੀਰੀ ਵਾਹਤੀ, ਇਹਦੇ ਨਾਲ ਦੀ ਹੈ ਸਾਰੀ ਜੀਰੀ, ਉਹ ਇਹਦੇ ਨਾਲ ਦੀ ਜਿਹੜੀ ਵਾਹੀ, ਇਹਦੇ ਵਿੱਚ ਵੀ ਹੈਗਾ ਵਾਇਰਸ ਬਹੁਤ ਜ਼ਿਆਦਾ, ਉਹ ਨਾਲ ਦੇ ਖੱਤੇ ਦੇ ਵਿੱਚ ਵੀ ਬਹੁਤ ਜ਼ਿਆਦਾ ਵਾਇਰਸ ਆ। ਪਰ ਇਹ ਬੀਜ ਜਿਹੜੇ ਨੇ ਇਹ ਸਾਰੇ ਹੀ ਪੰਜਾਬ ਯੂਨੀਵਰਸਿਟੀ ਤੋਂ ਜਿਹੜੇ ਮਾਨਤਾ ਪ੍ਰਾਪਤ ਉਹ ਆਏ ਹੋਏ ਨੇ। ਆਹ ਬਿੱਲ ਆ ਉਹਨਾਂ ਦਾ ਇੱਕ ਸੌ ਇਕੱਤੀ, ਇੱਕ ਸੌ ਬੱਤੀ ਜਾਂ ਚੌਦਾਂ ਵਗੈਰਾ ਜਿਹੜੇ ਬੀਜ ਨੇ, ਜਿੰਨੇ ਵੀ ਇਹਨਾਂ ਦੇ ਯੂਨੀਵਰਸਿਟੀ ਦੇ ਨੇ, ਉਹ ਸਾਰੇ ਹੀ ਬੀਜਾਂ ਨੂੰ ਐਤਕਾਂ ਬਹੁਤ ਵੱਡੇ ਪੱਧਰ ਤੇ ਬਿਮਾਰੀ ਪਈ ਆ। ਇਸ ਕਰਕੇ ਅਸੀਂ ਸਰਕਾਰ ਨੂੰ ਕਹਿੰਦੇ ਹਾਂ ਕਿ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਬੀਜ ਜਿਹੜੇ ਉਹ ਲਿਆ ਕੇ ਜ਼ਿਮੀਂਦਾਰ ਨੇ ਬੀਜ ਲਏ, ਉਹਨਾਂ ਨੂੰ ਬਿਮਾਰੀ ਪੈ ਗਈ। ਸਰਕਾਰ ਨੇ ਬਿਲਕੁਲ ਅੱਖਾਂ ਬੰਦ ਕੀਤੀਆਂ ਨੇ, ਕਈਆਂ ਦਿਨਾਂ ਦੇ ਰੌਲਾ ਪੈ ਰਿਹਾ। ਅਸੀਂ ਸਰਕਾਰ ਨੂੰ ਕਹਿੰਦੇ ਆ ਵੀ ਜਾਗੋ ਮਾੜਾ ਜਿਹਾ ਤੇ ਕਿਸਾਨਾਂ ਦੀ ਬਾਂਹ ਫੜੋ। ਜਿਹੜੇ ਤੁਹਾਡੇ ਵਾਲੇ ਪ੍ਰਮਾਣਿਤ ਯੂਨੀਵਰਸਿਟੀਆਂ ਦੇ ਜਿਹੜੇ ਬੀਜ ਨੇ, ਜੇ ਉਹਨਾਂ ਨੂੰ ਬਿਮਾਰੀ ਪੈ ਗਈ ਤੇ ਕਿਹਦੇ ਤੇ ਭਰੋਸਾ ਕਰੇਗਾ ਜ਼ਿਮੀਂਦਾਰ? ਕਿੱਥੋਂ ਬੀਜ ਲੈ ਕੇ ਆਵੇਗਾ? ਜੇ ਤਾਂ ਆਮ ਦੁਕਾਨ ਤੋਂ ਲੈ ਲਈਏ, ਤੁਸੀਂ ਕਹਿ ਦੋਗੇ ਆਮ ਦੁਕਾਨ ਤੋਂ ਲੈ ਲਏ, ਪਰ ਆਹ ਜਿਹੜੀਆਂ ਤੁਹਾਡੀਆਂ ਯੂਨੀਵਰਸਿਟੀਆਂ ਨੇ ਬੀਜ ਕੱਢੇ ਹੋਏ ਨੇ, ਆਹ ਉਹਨਾਂ ਦਾ ਬਿੱਲ ਆ ਤੇ ਇਹਨਾਂ ਬੀਜਾਂ ਨੂੰ ਵੱਡੇ ਪੱਧਰ ਤੇ ਬਿਮਾਰੀ ਪੈ ਗਈ ਏ। ਅਸੀਂ ਸਰਕਾਰ ਨੂੰ ਕਹਿੰਦੇ ਆ ਕਿ ਸਰਕਾਰ ਕਿਸਾਨਾਂ ਦੀ ਬਾਂਹ ਫੜੇ, ਸਰਕਾਰ ਦੀ ਜ਼ਿੰਮੇਵਾਰੀ ਹੈ। ਤਾਂ ਬਿੱਲ ਨੇ ਸਾਡੇ ਕੋਲ, ਤੇ ਜੇ ਹੁਣ ਇਸ ਤੋਂ ਉੱਪਰ ਦੱਸੋ ਕਰ ਕੀ ਸਕਦਾ ਕਿਸਾਨ? ਕਿਸਾਨ ਤਾਂ ਸਰਕਾਰ ਤੇ ਵਿਸ਼ਵਾਸ ਕਰੂਗਾ ਨਾ।
ਤੇ ਇਹ ਹੁਣ ਸਰਕਾਰ ਤੇ ਹੀ ਕਿਸਾਨ ਨੇ ਤਾਂ ਵਿਸ਼ਵਾਸ ਕਰਨਾ ਤੇ ਅਸੀਂ ਪ੍ਰਾਈਵੇਟ ਦੁਕਾਨ ਤੋਂ ਨਹੀਂ ਲੈਂਦੇ, ਸਰਕਾਰ ਦੀਆਂ ਮਾਨਤਾ ਪ੍ਰਾਪਤ ਯੂਨੀਵਰਸਿਟੀਆਂ ਦੇ ਬੀਜ ਨੇ ਜਿਹੜੀ ਅਸੀਂ ਉਹ ਬੀਜਦੇ ਆ, ਉਹ ਲੈ ਕੇ ਆਏ ਨੇ, ਉਹ ਬੀਜ ਤੇ ਉਹਨਾਂ ਨੂੰ ਬਿਮਾਰੀ ਪੈ ਗਈ। ਹੁਣ ਸਰਕਾਰ ਕਿਤੇ ਗੱਲ ਨਹੀਂ ਸੁਣਦੀ, ਨਾ ਸਰਕਾਰ ਕਿਤੇ ਰੜਕਦੀ ਹੈ ਭਈ। ਜਦੋਂ ਅੱਗ ਲੱਗਦੀ ਹੈ ਉਦੋਂ ਇੱਕ ਖੱਤੇ ਨੂੰ ਅੱਗ ਲੱਗੇ, ਮੈਂ ਇੱਕ ਐਗਜ਼ਾਮਪਲ ਦੇਣਾ, ਪਿਛਲੇ ਸਾਲ ਦੀ ਗੱਲ ਆ, ਇੱਕ ਨੇ ਨਾ ਇੱਕ ਕਨਾਲ ਡੇਢ ਕੁ ਕਨਾਲ ਥਾਂ ਵਾਹ ਦਾ ਮਗਰ ਸਾਹਿਬ ਦੇ ਕੋਲ, ਤੇ ਡੇਢ ਕਨਾਲ ਨੂੰ ਅੱਗ ਲਾਈ ਤੇ ਡੇਢ ਕਨਾਲ ਦੇ ਉੱਤੇ ਮਹਿਕਮਾ ਗੱਡੀਆਂ ਭਰ ਕੇ ਜਾ ਵੜਿਆ ਉੱਥੇ। ਉਹਨੇ ਜਦੋਂ ਕੁਦਰਤੀ ਮੈਂ ਵੀ ਉਸ ਏਰੀਏ 'ਤੇ ਮੈਂ ਹੀ ਪਹੁੰਚ ਗਿਆ, ਮੈਂ ਵੀ ਹੁਣ ਤੁਹਾਨੂੰ ਬੜੀ ਛੇਤੀ ਪਤਾ ਲੱਗ ਗਿਆ ਹਨਾ। ਜਦੋਂ ਜ਼ਿਮੀਦਾਰ ਨੂੰ ਜ਼ਰੂਰਤ ਹੁੰਦੀ ਉਦੋਂ ਤੁਸੀਂ ਵੜਦੇ ਨਹੀਂ ਉੱਥੇ ਆ ਕੇ, ਉਦੋਂ ਤੁਸੀਂ ਵੇਖਦੇ ਨਹੀਂ, ਉਦੋਂ ਤੁਹਾਡੇ ਸੈਟਲਾਈਟ ਜਿਹੜੇ ਨੇ ਉਹ ਪਤਾ ਨਹੀਂ ਕਿੱਥੇ ਜਾਂਦੇ ਆ, ਉਦੋਂ ਮਿੰਟੋ ਮਿੰਟੀ ਆ ਜਾਂਦੇ ਨੇ। ਪਰ ਹੁਣ ਇੰਨਾ ਰੌਲਾ ਪੈ ਰਿਹਾ, ਹੁਣ ਵੇਖਦੇ ਆ ਇੱਕ ਦੋ ਦਿਨ ਦੇ ਅੰਦਰ ਅੰਦਰ ਸਰਕਾਰ ਜਾਗਦੀ ਹੈ ਨਹੀਂ ਜਾਗਦੀ, ਨਹੀਂ ਤਾਂ ਇਸ ਤੋਂ ਵੀ ਵੱਡੇ ਪੱਧਰ ਦੇ ਉੱਤੇ ਸਰਕਾਰ ਦਾ ਪਿੱਟ ਸਿਆਪਾ ਜਿਹੜਾ ਜਿਹੜਾ ਉਹ ਕੀਤਾ ਜਾਊਗਾ। ਅਸੀਂ ਫੇਰ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਜਿਹਨਾਂ ਕਿਸਾਨਾਂ ਦੇ ਜਿਹੜੇ ਪ੍ਰਭਾਵਿਤ ਕਿਸਾਨ ਨੇ ਉਹਨਾਂ ਦੀ ਬਾਂਹ ਫੜੇ, ਢੁਕਵਾਂ ਮੁਆਵਜ਼ਾ ਸਰਕਾਰ ਜਿਹੜਾ ਉਹਨਾਂ ਨੂੰ ਦੇਵੇ। ਇਸ ਇਲਾਕੇ ਦੇ ਵਿੱਚ ਹੁਣੇ ਹੀ ਦੱਸ ਰਹੇ ਕਿ ਗੌਂਸਪੁਰ ਦੇ ਕੋਲ, ਗੌਂਸਪੁਰ ਪਿੰਡ ਦੇ ਵਿੱਚ ਪੈਂਤੀ ਏਕੜ ਜ਼ਮੀਨ ਜਿਹੜੀ ਉਹਦੇ ਉੱਤੇ ਟਰੈਕਟਰ ਚੱਲਣ ਡਏ ਨੇ, ਉਹ ਵੀ ਵਾਹਣੀ ਉਹਨਾਂ ਨੇ ਵਾਹ ਕੇ ਦੁਬਾਰੇ ਲਾਉਣੀ ਹੈ। ਦੱਸੋ ਜ਼ਿਮੀਂਦਾਰ ਕਿੱਧਰ ਨੂੰ ਜਾਵੇਗਾ? ਬੜੇ ਮਾੜਾ ਹਾਲਾਤ ਹੈ ਜ਼ਿਮੀਂਦਾਰ ਦਾ। ਸਰਕਾਰ ਨੂੰ ਦੁਬਾਰਾ ਫੇਰ ਅਪੀਲ ਹੈ ਕਿ ਸਰਕਾਰ ਪ੍ਰਭਾਵਿਤ ਕਿਸਾਨਾਂ ਦੀ ਬਾਂਹ ਫੜੇ, ਉਹਨਾਂ ਨੂੰ ਢੁਕਵਾਂ ਮੁਆਵਜ਼ਾ ਜਿਹੜਾ ਉਹ ਜ਼ਰੂਰ ਦੇਵੇ। ਧੰਨਵਾਦ ਤੁਹਾਡਾ ਬਹੁਤ ਬਹੁਤ। ਆਹ ਬਿੱਲ ਹੈ ਸਰਕਾਰ ਦਾ, ਇਹ ਯੂਨੀਵਰਸਿਟੀ ਵੱਲੋਂ ਬਿੱਲ ਹੈ, ਜਿਹਦਾ ਇਹ ਬੀ ਲੈ ਕੇ ਆਏ, ਉਹ ਬਿੱਲ ਕਟਾ ਕੇ ਲੈ ਕੇ ਆਏ ਉਹਨਾਂ ਦਾ।
ਬਿੱਲ ਯੂਨੀਵਰਸਿਟੀ ਦਾ ਜੀ, ਠੀਕ ਹੈ ਜੀ,
ਧੰਨਵਾਦ ਜੀ ਤੁਹਾਡਾ ਬਹੁਤ।
ਜ਼ਿਕਰ ਖਾਸ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਇਸ ਸਮੱਸਿਆ ਵੱਲ ਕਿਵੇਂ ਧਿਆਨ ਦਿੰਦੀ ਹੈ ਤੇ ਕਿਵੇਂ ਸਮੱਸਿਆ ਨੂੰ ਦੂਰ ਕਰਦੀ ਹੈ, ਇਹ ਵੀ ਵੇਖਣਯੋਗ ਹੋਵੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।